Sandwich ਤੇ ਕੀੜਾ ਨਜ਼ਰ ਆਇਆ ਤੇ ਫਿਰ ਪੈ ਗਿਆ ਰੌਲਾ। ਇਹ ਤਸਵੀਰਾਂ ਇੰਡੀਗੋ Airline ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਸ 'ਤੇ ਸਫ਼ਰ ਕਰ ਰਹੀ ਇੱਕ ਮਹਿਲਾ ਪੈਸੇਂਜਰ ਨੇ ਇੰਡੀਗੋ Airline ਤੇ ਇਲਜ਼ਾਮ ਲਾਏ ਕਿ ਨਾ ਸਿਰਫ ਉਸ ਨੂੰ ਕੀੜੇ ਵਾਲਾ Sandwich ਦਿੱਤਾ ਗਿਆ, ਪਰ ਉਸ ਦੀ ਗੱਲ ਵੀ ਨਹੀਂ ਸੁਣੀ ਗਈ। ਦਰਅਸਲ ਇੱਕ ਮਹਿਲਾ ਵੱਲੋਂ ਵੀਡੀਓ ਸਾਂਝੀ ਕੀਤੀ ਗਈ ਤੇ ਨਾਲ ਹੀ ਸੋਸ਼ਲ ਮੀਡੀਆ ਤੇ ਇੱਕ ਨੋਟ ਵੀ ਲਿਖਿਆ ਗਿਆ। ਉਹਨਾਂ ਨੇ ਕਿਹਾ ਕਿ ਉਹ ਰਸਮੀ ਸ਼ਿਕਾਇਤ ਵੀ ਕਰਨਗੇ। ਉਹਨਾਂ ਨੇ ਲਿਖਿਆ ਕਿ ਮੈਂ ਪਬਲਿਕ ਹੈਲਥ ਪ੍ਰੋਫੈਸ਼ਨਲ ਹੁੰਦੇ ਹੋਏ ਇਹ ਜਾਣਨਾ ਚਾਹੁੰਦੀ ਹਾਂ ਕਿ ਇਹ ਜਾਣਦੇ ਹੋਏ ਵੀ ਕਿ Sandwich ਦੀ ਕੁਆਲਿਟੀ ਚੰਗੀ ਨਹੀਂ ਹੈ ਅਤੇ ਫਲਾਈਟ ਅਟੈਂਡੈਂਟ ਨੂੰ ਇਸ ਬਾਰੇ ਦੱਸਿਆ ਵੀ ਗਿਆ ਹੈ, ਪਰ ਫਿਰ ਵੀ ਉਸਨੇ Sandwich ਸਰਵ ਕੀਤੇ। ਉੱਥੇ ਬਜ਼ੁਰਗ ਅਤੇ ਬੱਚੇ ਵੀ ਸਨ, ਜੇਕਰ ਉਹਨਾਂ ਨੂੰ ਇਨਫੈਕਸ਼ਨ ਹੋ ਜਾਂਦੀ ਫਿਰ? ਮਹਿਲਾ ਨੇ ਇਹ ਵੀ ਲਿਖਿਆ ਕਿ ਉਹ ਨਾ ਕੋਈ ਕੰਪਨਸੇਸ਼ਨ ਚਾਹੁੰਦੇ ਨੇ ਤੇ ਨਾ ਹੀ ਕੋਈ ਰਿਫੰਡ। ਉਹ ਬਸ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ Airline ਲੋਕਾਂ ਦੀ ਸਿਹਤ ਪ੍ਰਤੀ ਸੰਜੀਦਾ ਹੋਣ। ਜਿਸ ਤੋਂ ਬਾਅਦ ਇੰਡੀਗੋ ਨੇ ਵੀ ਇੱਕ ਸਟੇਟਮੈਂਟ ਜਾਰੀ ਕੀਤੀ ਅਤੇ ਖੇਦ ਪ੍ਰਗਟ ਕੀਤਾ। ਕਿਹਾ ਗਿਆ ਕਿ ਮਾਮਲੇ ਦੀ ਜਾਂਚ ਅਜੇ ਚੱਲ ਰਹੀ ਹੈ, ਅਸੀਂ ਬਾਰੀਕੀ ਨਾਲ ਇਸ ਦੀ ਪੜਤਾਲ ਕਰ ਰਹੇ ਹਾਂ ਅਤੇ ਜੋ ਵੀ ਪਰੇਸ਼ਾਨੀ ਹੋਈ ਹੈ ਉਸ ਲਈ ਅਸੀਂ ਮੁਆਫੀ ਮੰਗਦੇ ਹਾਂ। ਖੈਰ, ਇਹ ਪਹਿਲੀ ਦਫਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਖਾਣੇ ਦੀ ਕੁਆਲਿਟੀ ਤੇ ਥਾਂ-ਥਾਂ ਤੇ ਸਵਾਲ ਚੁੱਕੇ ਜਾਂਦੇ ਰਹੇ ਨੇ ਤੇ ਹੁਣ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ।